ਜਿਨ੍ਹਾਂ ਦੇ ਦਰਿਆ 'ਚ ਆ ਗਏ, ਉਹਨਾਂ ਦੇ ਬਣਦੇ ਹੀ ਬਣਦੇ ਸੀ। ਜਿੱਦਾਂ ਕਈਆਂ ਫੜ ਕੇ ਆਪ ਢਾਹ ਲਏ ਆ, ਉਹਨਾਂ ਨੂੰ ਵੀ ਦੇ ਗਏ ਆ।
ਅੱਛਾ, ਕਈਆਂ ਫੜ ਕੇ ਆਪ ਵੀ ਢਾਏ?
ਆਪ ਵੀ ਢਾਏ ਆ। ਅੱਗੇ ਨਹੀਂ ਆਂਦੇ, ਹੁਣ ਸੱਚ ਬੋਲਣਾ, ਝੂਠ ਨਹੀਂ ਬੋਲਣਾ।
ਮਾਤਾ ਜੀ ਇੱਕ ਬਜ਼ੁਰਗ ਆ, ਉਹ ਇੱਥੇ ਬੈਠੇ, ਉਹਨਾਂ ਨੇ ਸਾਰਾ ਮੰਜ਼ਰ ਦੇਖਿਆ ਆਪਣੇ ਅੱਖੀਂ, ਹੈ ਨਾ। ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਵੀ ਅਹ, ਕਿ- ਅਹ, ਕੀ ਹਾਲਾਤ ਸੀ, ਕਿੱਦਾਂ ਮਤਲਬ ਇਸ ਵੇਲੇ ਸਹਾਇਤਾ ਹੋ ਰਹੀ ਆ, ਵੀ ਕੀ ਕੁਛ ਉਹਨਾਂ ਨੂੰ ਜਿੱਦਾਂ ਮਿਲਿਆ। ਮਾਤਾ, ਅਹ, ਜਿੱਦਾਂ ਮਤਲਬ ਤੁਹਾਡੀਆਂ ਵੀਡੀਓ ਵੀ ਅੱਗੇ ਇੱਕ ਦੋ ਆਈਆਂ ਸੀ ਤੇ ਜਦੋਂ ਵੀਡੀਓ ਤੋਂ ਬਣ ਕੇ ਗਈਆਂ, ਪਰ ਤੁਹਾਡੇ ਤੱਕ ਕੁਛ ਪਹੁੰਚਿਆ ਇੱਥੇ ਤੱਕ?
ਹਾਂਜੀ। ਸਾਡੇ ਤੇ ਹੀ ਸੌਦਾ ਹੁੰਦਾ ਰਿਹਾ।
ਹਾਂਜੀ।
ਬੇੜੀਆਂ ਤੇ ਆਉਂਦਾ ਰਿਹਾ ਵਾ।
ਅੱਛਾ ਜੀ।
ਲੈਂਦੇ ਵੀ ਰਹੇ ਆ।
ਠੀਕ ਹੈ ਜੀ।
ਦੋ ਤਿੰਨਾਂ ਵੀਰਾਂ ਨੇ ਸਾਨੂੰ ਮਤਲਬ ਪੈਸੇ ਜਾਂ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਇਹ ਦਿੱਤਾ ਵਾ।
ਠੀਕ ਹੈ ਜੀ।
ਹਾਂ, ਤੇ ਉਸ ਤੋਂ ਬਾਅਦ ਆ ਪਰ ਬ੍ਰੇਕ ਲੱਗ ਗਈ ਆ।
ਠੀਕ ਹੈ ਜੀ।
ਮਹੀਂ ਮਰੀਆਂ ਸਾਡੀਆਂ।
ਕਿੰਨੀਆਂ ਜੀ?
ਮਹੀਂ ਤਿੰਨ ਮਰੀਆਂ, ਤਿੰਨ ਮਰੀਆਂ, ਦੋ ਇੱਕ ਘਰ ਦੀਆਂ।
ਅੱਛਾ। ਮੱਝਾਂ ਮਤਲਬ ਮਰ ਗਈਆਂ ਤਾਂ?
ਮੱਝਾਂ ਇੱਕ ਘਰ ਦੀਆਂ ਦੋ, ਇੱਕ ਘਰ ਦੀ ਇੱਕ, ਐ ਮੇਰੀ ਨੂੰਹ ਦੀ ਗਾਂ ਢੁੱਕੀ ਪੰਜਾਂ ਸੱਤਾਂ ਦਾ ਵਿੱਚ ਸੂਣ ਵਾਲੀ ਸੀ।
ਹਾਂਜੀ। ਅੱਛਾ ਜੀ।
ਤੇ ਦੁੱਧ ਤੋਂ ਕਮੀ ਸਾਨੂੰ ਇਹ ਆਈ ਵੀ ਅਸੀਂ ਡੇਅਰੀ ਤੋਂ ਦੁੱਧ ਲੈਣ ਡਏ ਆ।
ਇਸ ਵੇਲੇ ਡੇਅਰੀ ਤੋਂ ਲੈਂਦੇ?
ਡੇਅਰੀ ਤੋਂ ਦੁੱਧ ਲੈਣ ਡਏ ਆ, ਕੋਈ ਸਾਡੇ ਘਰ ਲਵੇਰਾ ਨਹੀਂ ਹੈਗਾ। ਤੇ ਬੱਚੇ ਪੜਾਉਣ ਡਏ ਆ, ਕੁੜੀ ਇੱਕ ਸੁਲਤਾਨਪੁਰ ਪੜ੍ਹਨ ਡਈ ਆ, ਬਾਰਾਂ ਕੀਤੀਆਂ, ਬਾਕੀ ਪਾਈ ਫੇਰ। ਦੋ ਤਿੰਨ ਬੱਚੇ ਸਾਡੇ ਜਾਂਦੇ ਟਿੱਬੇ।
ਅੱਛਾ ਜੀ।
ਕੋਈ ਸਹੂਲਤ ਨਹੀਂ ਸਾਨੂੰ। ਪੈਸਿਆਂ ਵਾਲੇ ਪੈਸੇ ਮੰਗਦੇ ਆ, ਕਿੱਥੋਂ ਦਈਏ?
ਠੀਕ ਹੈ ਜੀ।
ਤੇ ਜਿੱਥੇ ਤੁਸੀਂ ਇਸ ਟਾਈਮ ਤੇ ਬੈਠੇ ਜੇ, ਇੱਥੇ ਮੇਰੇ ਘਰ ਦੇ ਵਿੱਚ ਬੇੜੀ ਸੀ।
ਅੱਛਾ ਜੀ।
ਇੱਥੋਂ ਬੇੜੀ ਚੋਂ ਇੱਥੋਂ ਬਿਠਾ ਕੇ ਤੇ ਸਾਨੂੰ ਪਾਰ ਖੜਿਆ।
ਠੀਕ ਹੈ ਜੀ।
ਆ ਕਾਦੂ ਵਾਲੇ। ਤੇ ਜਿਹੜੇ ਮੇਰੇ ਕਾਕੇ ਸੀ ਤੇ ਡੰਗਰ ਸੀ, ਉਹ ਸ਼ੈੱਡ ਵੇਖ ਲਓ, ਉਹ ਸ਼ੈੱਡ ਦੇ ਵਿੱਚ ਹੀ ਉੱਥੇ ਗੈਸ ਰੱਖਿਆ, ਉੱਥੇ ਚਾਹ ਬਣਾ ਕੇ ਪੀਂਦੇ ਰਹੇ, ਰੋਟੀ ਅਸੀਂ ਉੱਥੇ ਪਕਾ ਕੇ ਘੱਲਦੇ ਰਹੇ। ਪੰਦਰਾਂ ਸੋਲਾਂ ਦਿਨ ਉੱਥੇ ਰਹੇ ਆ। ਉਸ ਤੋਂ ਬਾਅਦ ਅਸੀਂ ਇੱਥੇ ਆਏ ਆ ਤੇ ਸਾਰਾ ਪਰਿਵਾਰ ਹੀ ਅਸੀਂ ਸ਼ੈੱਡ 'ਚ ਰਹੇ ਆ। ਤੇ ਆ ਹੁਣ ਅਸੀਂ ਚਾਰ ਪੰਜ ਦਿਨ ਹੋ ਗਏ ਆ ਇੱਥੇ ਮਤਲਬ ਕੁਰਸੀਆਂ ਡਾਹ ਕੇ ਬਹਿਣ ਲੱਗੇ ਆ, ਤੇ ਨਹੀਂ ਤੇ ਸਾਡਾ ਘਰ ਦਾ ਕੋਈ ਹਾਲ ਨਹੀਂ।
ਅੱਛਾ ਜੀ।
ਇਸ ਟਾਈਮ ਤੇ ਤੁਸੀਂ ਅੰਦਰ ਜਾ ਕੇ ਵੇਖ ਲਓ, ਅੰਦਰ ਪੈਰ ਧਰਨ ਨੂੰ ਵੀ ਜੀ ਨਹੀਂ ਜੇ ਕਰਦਾ। ਬਾਲਿਆਂ ਦੀ ਛੱਤਾਂ ਛੱਤਾਂ ਡਿੱਗ ਹਿਸਾਬ ਨਾਲ ਅੱਧੀਆਂ ਡਿੱਗੀਆਂ ਹੀ ਗਿਣੋ ਦੀ। ਉਹ ਜਿਹੜਾ ਪਰਲਾ ਕੰਨੀ ਵਾਲਾ ਕਮਰਾ, ਉਹਦੇ ਟੈਲਾਂ ਵੀ ਡਿੱਗੀਆਂ, ਬਾਲੇ ਵੀ ਡਿੱਗੇ ਜੇ। ਦੂਜੇ ਡਿੱਗ ਗਏ।
ਨਹੀਂ, ਜਿੱਦਾਂ ਕਈ ਜਿੱਦਾਂ ਬੰਦੇ ਆਏ ਸੀਗੇ ਆਪਣੇ, ਉਹ ਘਰ ਭਰਤੀ ਜਿੱਦਾਂ ਪੈਸੇ ਪੂਸੇ ਵੰਡ ਕੇ ਗਏ ਪੰਜ ਪੰਜ ਦਸ ਦਸ ਹਜ਼ਾਰ, ਉਧਰੋਂ ਮੁਸਲਮਾਨ ਭਾਈਚਾਰਾ ਵੀ ਕਈ ਆਇਆ ਹੈ ਨਾ, ਉਹ ਉਹ ਕਿੱਥੇ ਗ- ਅ, ਵੰਡ ਕੇ ਗਏ ਫਿਰ?
ਉਹ ਉਹ ਭੈਣੀ ਆ, ਉਹ ਭੈਣੀ ਸਾਹਮਣੇ ਰੁੱਖ ਜਿਹੜੇ ਦਿਖਦੇ ਆ।
ਹਾਂਜੀ।
ਆ ਰਾਮਪੁਰ ਗੌੜਾ ਜਿੱਥੇ ਬੰਨ ਟੁੱਟਾ ਵਾ।
ਅੱਛਾ ਜੀ।
ਪਿੱਛੇ ਉਹ ਜਿਹੜਾ ਬਾਊਪੁਰ ਉਧਰ ਨਿੱਕਾ ਹੋ ਰਿਹਾ।
ਹਾਂਜੀ।
ਉਧਰ ਸਾਂਗਰੇ ਵੰਡੇ ਆ, ਪਰ ਸਾਡੇ ਬਾਊਪੁਰ ਚ ਮੁਸਲਮਾਨ ਨਹੀਂ ਆਇਆ।
ਠੀਕ ਹੈ। ਅੱਛਾ ਜੀ।
ਹਾਂਜੀ।
ਤੇ ਹੋਰ ਜਿੱਦਾਂ ਵੀਰ ਭਰਾ ਕੋਈ ਪਿੰਡਾਂ ਵਿੱਚੋਂ ਜਿੱਦਾਂ ਪੈਸੇ ਲੈ ਕੇ ਆਉਂਦੇ?
ਇਸ ਤਰ੍ਹਾਂ ਇਹ ਦੋ ਦੋ ਹਜ਼ਾਰ ਦਿੱਤੇ ਦੋ ਪਾਰਟੀਆਂ ਨੇ।
ਅੱਛਾ ਜੀ।
ਤਿੰਨ ਹਜ਼ਾਰ ਦਿੱਤਾ ਇੱਕ ਪਾਰਟੀ ਨੇ।
ਠੀਕ ਹੈ ਜੀ।
ਉਹ ਯੂਪੀ ਚੋਂ ਆਏ ਸੀ। ਤੇ ਜਿੰਨਾ ਪੰਜ ਪੰਜ ਹਜ਼ਾਰ ਦਿੱਤਾ ਨਾ, ਉਹਨਾਂ ਦਾ ਨਹੀਂ ਮੈਨੂੰ ਪਤਾ ਵੀ ਉਹ ਕਿਹੜੇ ਪਿੰਡੋਂ ਆਏ ਜਿਹੜੇ ਸੇਵਾ ਦੇ ਕੇ ਗਏ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹੋ ਪੈਸੇ ਆਏ ਜੀ, ਉਸ ਤੋਂ ਬਾਅਦ ਆ ਸਾਨੂੰ ਕੋਈ ਪੈਸਾ ਨਹੀਂ ਜੇ ਮਿਲਿਆ। ਤੇ ਪੈਸੇ ਵਾਧੂ ਵੰਡਦੇ, ਇਹ ਨਹੀਂ ਵੰਡਦੇ ਨਹੀਂ, ਪਰ ਮਸ਼ਹੂਰ ਸਾਡਾ ਬਾਊਪੁਰ ਹੋ ਗਿਆ ਜੇ ਤੇ ਪੈਸੇ ਪਾਸੇ ਵੰਡੇ ਜਾਂਦੇ ਜੇ। ਲੋਕਾਂ ਨੂੰ ਕੋਠਿਆਂ ਦੇ ਵੀ ਦਿੱਤੇ ਆ।
ਜਿਨ੍ਹਾਂ ਦੇ ਦਰਿਆ 'ਚ ਆ ਗਏ ਉਹਨਾਂ ਦੇ ਬਣਦੇ ਹੀ ਬਣਦੇ ਸੀ, ਜਿੱਦਾਂ ਕਈਆਂ ਫੜ ਕੇ ਆਪ ਢਾਹ ਲਏ ਆ, ਉਹਨਾਂ ਨੂੰ ਵੀ ਦੇ ਗਏ ਆ।
ਅੱਛਾ, ਕਈਆਂ ਫੜ ਕੇ ਆਪ ਵੀ ਢਾਏ?
ਆਪ ਵੀ ਢਾਏ ਆ, ਅੱਗੇ ਨਹੀਂ ਆਂਦੇ। ਹੁਣ ਸੱਚ ਬੋਲਣਾ, ਝੂਠ ਨਹੀਂ ਬੋਲਣਾ।
ਅੱਛਾ, ਮਤਲਬ ਕਈਆਂ ਨੇ ਆਪਣੇ ਘਰ ਆਪ ਵੀ ਢਾਹ ਲਏ।
ਆਹ ਢੱਠੇ ਸੀ ਤੇ ਡਿੱਗਣ ਵਾਲੇ ਸੀ।
ਅੱਛਾ ਜੀ।
ਤੇ ਉਹਨਾਂ ਆਪ ਢਾਲੇ ਆ, ਉਹਨਾਂ ਨੂੰ ਵੀ ਪੈਸੇ ਮਿਲ ਗਏ ਆ। ਤੇ ਸਾਡਾ ਕੀ ਕਸੂਰ ਹੈ? ਮੇਰੇ ਚਾਰ ਪੋਤੇ ਆ, ਚਾਰੇ ਹੀ ਅੱਡ ਆ।
ਅੱਛਾ ਜੀ।
ਉਹ ਮੇਰੀ ਨੂੰਹ ਵਿਧਵਾ।
ਅੱਛਾ ਜੀ।
ਤੇ ਉਹਦਾ ਕਾਕਾ ਮੇਰਾ ਮੇਰਾ ਤੇ ਪੋਤੀ ਆ।
ਹਾਂਜੀ ਹਾਂਜੀ।
ਮੈਂ ਤੇ ਚਾਰ ਹੀ ਗਿਣਨੇ ਆ।
ਹਾਂਜੀ ਹਾਂਜੀ ਹਾਂਜੀ।
ਕੋਈ ਵਿਧਵਾ ਨੂੰ ਸਹੂਲਤ ਨਹੀਂ ਮਿਲੀ।
ਨਹੀਂ, ਜਿੱਦਾਂ ਮੱਝਾਂ ਮੁੱਝਾਂ ਦੇ ਕੋਈ ਦੇ ਕੇ ਗਿਆ ਕੋਈ ਮੱਝ ਮੁੱਝ ਇੱਥੇ, ਜਿੱਦਾਂ ਕਈ ਸਿੰਗਰਾਂ ਨੇ ਵੰਡੀਆਂ ਜਾਂ
ਮੱਝ ਕੋਈ ਨਹੀਂ, ਜੋ ਤੁਹਾਨੂੰ ਦੱਸਿਆ ਉਹੀ ਆ। ਕੋਈ ਵੇਰਵੇ ਨਾ, ਕੋਈ ਮੱਝ ਦਾ ਨਾ ਕਿਸੇ ਡੰਗਰ ਦਾ, ਕਿਸੇ ਦਾ ਪੈਸਾ ਨਹੀਂ ਦਿੱਤਾ। ਇਹੋ ਪੈਸੇ ਜਿਹੜਾ ਤੁਹਾਨੂੰ ਦੱਸਦੇ ਆ, ਇਹ ਪੈਸੇ ਜ਼ਰੂਰ ਆਏ ਆ। ਇਹ ਜਿੱਥੇ ਮਰਜ਼ੀ ਖਵਾ ਲਓ, ਦੱਸਾਂਗੇ।